ਕਿ ਹੁਣ ਸਾਡੀ ਵਾਰੀ ਆਊਗੀ ਸਾਡੀ ਵਾਰੀ ਆਊਗੀ ਐ ਵਾਰੀ ਕਿਵੇਂ ਆ ਜਾਊਗੀ ਤੁਸੀਂ ਪਹਿਲਾਂ ਤੁਹਾਡੀਆਂ ਵਾਰੀਆਂ ਆ ਗਈਆਂ 10-10 ਸਾਲ ਇਕੱਠੇ ਵੀ ਲਾਏ ਆ ਤੁਸੀਂ ਕੀ ਕਰਤਾ ਉਹਦੇ ਚ ਹਾਂ ਵਾਰੀ ਜੇਲ੍ਹ ਦੀ ਆ ਸਕਦੀ ਆ ਉਹ ਉਹ ਹੈਗੀ ਡੂ ਪਈ ਆ ਕਿਉਂਕਿ ਇਹਨਾਂ ਨੇ ਪੰਜਾਬ ਲੁੱਟਿਆ ਹੋਇਆ ਕਦੇ ਕਿਧਰੇ ਕਦੇ ਕਿਧਰੇ ਮੈਂ ਤਾਂ ਕਈਂਦਾ ਇਹ ਨਹੀਂ ਪਤਾ ਲੱਗਦਾ ਅੱਜ ਕੱਲ ਕਿਹੜੀ ਪਾਰਟੀ ਚ ਨੇ ਉਹਨਾਂ ਨੂੰ ਖੁਦ ਨੂੰ ਨਹੀਂ ਪਤਾ ਲੱਗਦਾ ਕਿ ਅੱਜ ਕਿਹੜੀ ਪਾਰਟੀ ਵੱਲੋਂ ਬੋਲ ਰਹੇ ਆ ਭਾਈ ਕਿਤੇ ਐ ਆਪ ਕਿਤੇ ਐ ਤਹਾਂ ਵਾਲੀ ਮੰਜ਼ਲ ਤੇ ਝੰਡਾ ਹੋ ਰਿਹਾ ਥੱਲੇ ਵਾਲੀ ਤੇ ਹੋ ਰਿਹਾ ਜੇ ਕਿਤੇ ਪੌੜੀਆਂ ਦੇ ਵਿਚਾਲੇ ਇਕੱਠੇ ਹੋ ਗਏ ਪਤਾ ਨਹੀਂ ਲੱਗ ਰਿਹਾ ਕਿਹੜੀ ਪਾਰਟੀ ਚ ਹੋ ਰਣਗੇ ਇਹ 10 ਸਾਲ ਪਹਿਲਾਂ ਇਹਨਾਂ ਨੇ ਅਕਾਲੀ ਦਲ ਨੇ ਇਕੱਠੇ ਲਾਏ ਪੰਜ-ਪੰਜ ਦੀਆਂ ਵਾਰੀਆਂ ਬਣੀਆਂ ਕੈਪਟਨ ਨੇ ਜੇਪਾ ਪਿਛਲੇ 20 ਸਾਲ ਦੀ ਸੋਚ ਲਈਏ ਨਾ 2002 ਤੋਂ 2007 ਤੱਕ ਕੈਪਟਨ 7 ਤੋਂ 17 ਬਾਦਲ ਅਕਾਲੀ ਦਲ 17 ਤੋਂ 22 ਫੇਰ ਕੈਪਟਨ ਜਨਨਿਕ 23 ਸਾਲ आज बच्ची होगी 23 साल बाद आज फिर कहिए ना ਸਾਡੀ ਵਾਰੀ ਆਊਗੀ ਕਿਉਂ ਆਊਗੀ ਵੀ ਇਹ ਕੋ ਪਾਣੀ ਦੀ ਵਾਰੀ ਹੈ ਉਹ ਇੱਕ ਲੈ ਕੇ ਆਇਆ ਸੀ ਪ੍ਰਤਾਪ ਆਜੂਆ ਪਤਾ ਨਹੀਂ ਕਿੱਥੋਂ ਲਿਆਇਆ ਉਹ ਜੁਗਾੜ ਜਾਂ ਤੇ ਉਹ ਉਹ ਪਾਣੀ ਚ ਵੜ ਲਿਆ ਕਹਿੰਦਾ ਮੈਂ ਲੋਕਾਂ ਨੂੰ ਬਚਾਉਣ ਚੱਲਿਆਂ ਉੱਚ 12 ਬੰਦੇ ਬੈਠ ਸਕਦੇ ਨੌ ਤਾਂ ਘਰੋਂ ਹੀ ਲੈ ਕੇ ਗਿਆ ਸੀ ਆਪਣੇ ਪਰ ਲੋਕ ਇੱਕ ਫੋਟੋਗ੍ਰਾਫਰ ਇੱਕ ਭਰਾ ਇੱਕ ਛੋਟਾ ਭਰਾ ਇੱਕ ਵੱਡਾ ਭਰਾ ਪਤਾ ਨਹੀਂ ਕੌਣ ਕੌਣ ਆਪ ਤੇ ਪਰਕਰ 12 ਚੋਂ ਨੌ ਤਾਂ ਉਸ ਉਸ ਸਵਾਰੀਆਂ ਲੈ ਕੇ ਗਿਆ ਸੀ ਮੈਂ ਵਿਧਾਨ ਸਭਾ ਵਿੱਚ ਪੁੱਛਾਂਗੇ ਜਿਹੜੇ ਬਾਕੀ ਰਹਿ ਗਏ ਤਿੰਨ ਜਿਹੜੇ ਤਿੰਨ ਬਚਾ ਕੇ ਲਿਆ ਐ ਲੈ ਮੈਂ ਪਾਸ ਬਣਾਉਣਾ ਨਾ ਵਿਧਾਨ ਸਭਾ 'ਚ ਦਿਖਾ ਦੇ ਵਿਕੇ ਹੁਣ ਤੱਕ ਇਕਲੀ ਕਲੀਰ ਦੀ ਗੱਲ ਬਣਦੀ ਨਹੀਂ ਸੁਖਵੀਰ ਦੀ ਠੀਕ ਹੈ ਨਾ ਚਿੱਟਾ ਮੇਰੇ ਭਾਈ ਦਾ ਉਹਨੂੰ ਆਪ ਹੀ ਫਸਾਈਦਾ ਹੁਣ ਉਹਦੇ ਨਾਲ ਮੁਲਾਕਾਤ ਕਰਨ ਨਾ ਭੇਜਾਈਦਾ ਅਸੀਂ ਚਾਹੁੰਦੇ ਆ ਕਿ ਬਿਜਲੀ ਪਾਣੀ ਇਹ ਸਾਡੀਆਂ ਮੁੰਡੀਆਂ ਸੁਵਿਧਾ ਨੇ ਹਜੇ ਤੱਕ ਆਜ਼ਾਦੀ ਤੋਂ ਬਾਅਦ ਹਜੇ ਤੱਕ 47 ਦੇ ਆਯਾਦ ਹੋਇਆ 50 ਦੇ ਵਿੱਚ ਸੰਵਿਧਾਨ ਲਾਗੂ ਹੋਇਆ ਸੰਵਿਧਾਨ ਲਾਗੂ ਹੋਣ ਤੋਂ 75 ਸਾਲ ਹੋ ਗਏ ਹਜੇ ਤੱਕ ਸਾਡੇ ਕੋਲੇ ਬਿਜਲੀ ਪਾਣੀ ਨਹੀਂ ਨਾ ਨੇ ਪਹਚਾਇਆ ਆ ਕਿਹੜੇ ਫਿਰਦੇ ਦੂਜੇ ਨਾ ਕਿ ਹੁਣ ਸਾਡੀ ਵਾਰੀ ਆਊਗੀ ਸਾਡੀ ਵਾਰੀ ਆਊਗੀ ਐਂ ਵਾਰੀ ਕਿਵੇਂ ਆ ਜਾਉਗੀ ਤੁਸੀਂ ਪਹਿਲਾਂ ਤੁਹਾਡੀਆਂ ਵਾਰੀਆਂ ਆ ਗਈਆਂ 10 10 ਸਾਲ ਇਕੱਠੇ ਵੀ ਲਾਏ ਆ ਤੁਸੀਂ ਕੀ ਕਰਤਾ ਉਹਦੇ ਚ ਹਾਂ ਵਾਰੀ ਜੇਲ੍ਹ ਦੀ ਆ ਸਕਦੀ ਹੈ ਉਹ ਉਹ ਹੈਗੀ ਡਿਊ ਪਈ ਹੈ ਕੋਈ ਧਮਕੀ ਨਹੀਂ ਲਹੀਏ ਕਾਨੂੰਨ ਮੁਕਾਬਕ ਚੱਲੂ ਕੰਮ ਜਿਹੜਾ ਜੀ ਵੀ ਵਾਰੀ ਆਉਂਦੀ ਜਾਉਗੀ اپنی ਵਾਰੀ ਲਾਈ ਜਵੇ ਉਹ ਕਿਤੇ ਨਾਬੇ ਲਾ ਲੇ ਜਾਂ ਕੋਤੇ ਕੋਈ ਬੜੈ ਅੱਲ ਲਾ ਲੂਗਾ ਕੋਈ ਇੱਥੇ ਕਪੂਰ ਥੱਲੇ ਲਾ ਲੂਗਾ ਬੜਾ ਕੁਛ ਹੈਗਾ ਵਾਰੀਆਂ ਵਾਸਤੇ ਸਮਾਨ ਆਪਣੇ ਕੋਲੇ ਕਿਉਂਕਿ ਇਹਨਾਂ ਨੇ ਪੰਜਾਬ ਲੁੱਟਿਆ ਹੋਇਆ ਕਦੇ ਕਿਧਰੇ ਕਦੇ ਕਿਧਰੇ ਮੈਂ ਤਾਂ ਕਈ ਜਾਂਦਾ ਇਹ ਨਹੀਂ ਪਤਾ ਲੱਗਦਾ ਅੱਜਕੱਲ ਕਿਹੜੀ ਪਾਰਟੀ ਚ ਨੇ ਉਹਨਾਂ ਨੂੰ ਖੁਦ ਨੂੰ ਨਹੀਂ ਪਤਾ ਲੱਗਦਾ ਕਿ ਅੱਜ ਕਿਹੜੀ ਪਾਰਟੀ ਵੱਲੋਂ ਬੋਲ ਰਹੇ ਆ ਭਾਈ ਕਿਤੇ ਐ ਆਪ ਕਿਤੇ ਐ ਤਹਾਂ ਵਾਲੀ ਮੰਜ਼ਲ ਤੇ ਝੰਡਾ ਹੋਰ ਐ ਥੱਲੇ ਵਾਲੀ ਤੇ ਹੋਰ ਐ ਜਿਕੇ ਤੇ ਪੌੜੀਆਂ ਦੇ ਵਿਚਾਲੇ ਇਕੱਠੇ ਹੋ ਗਏ ਪਤਾ ਨਹੀਂ ਲੱਗ ਰਿਹਾ ਕਿਹੜੀ ਪਾਰਟੀ ਚ ਹੋ ਜਾਣਗੇ ਓਏ ਉਹ ਵੀ ਦੱਸੋ ਕਹਿੰਦੇ ਅਸੀਂ ਪੰਜਾਬ ਨੂੰ ਬਦਲਾਂਗੇ ਬੜੇ ਸਮਾਜ ਨੂੰ ਬੰਡਣ ਵਾਲੇ ਬਿਆਨ ਦੇ ਰਹੇ ਆ ਸਾਨੂੰ ਸਕੂਲ ਚਾਹੀਦੇ ਆ ਹਸਪਤਾਲ ਚਾਹੀਦੇ ਆ ਸਾਨੂੰ ਵਧੀਆ ਸੜਕਾਂ ਚਾਹੀਦੀਆਂ ਸਾਨੂੰ ਵਪਾਰ ਸਾਡਾ ਨੰਬਰ 1 ਚਾਹੀਦਾ ਸਾਨੂੰ ਰੋਜ਼ਗਾਰ ਚਾਹੀਦਿਆ 55000 ਸਰਕਾਰੀ ਨੌਕਰੀਆਂ ਦੇ ਕਿ ਤੁਹਾਡੇ ਸਾਹਮਣੇ ਖੜਾ ਤੁਹਾਡਾ ਪੁੱਤ ਤੁਹਾਡਾ ਭਤੀਜਾ ਤੁਹਾਡਾ ਛੋਟਾ ਭਰਾ ਤੁਹਾਡਾ ਵੱਡਾ ਭਰਾ ਮੰਗ ਰਿਹਾ। ਬਿਜਲੀ ਖੇਤਾਂ ਲਈ ਬਿਜਲੀ ਦੀ ਗੱਲ ਕਰ ਲੈਂਦੇ ਪਹਿਲਾਂ ਖੇਤਾਂ ਲਈ ਬਿਜਲੀ ਆਉਂਦੀ ਹੈ ਦਿਨੇ ਆਉਂਦੀ ਹੈ ਨਾ ਕੋਈ ਘੜ ਤਾਂ ਨਹੀਂ ਹੈਗੀ ਨਾ ਖੇਤਾਂ ਲਈ ਬਿਜਲੀ ਦਿਨੇ ਆਉਂਦੀ ਹੈ ਜਿਹੜੀ ਘਰਾਂ ਵਾਲੀ ਬਿਜਲੀ ਹੈ 90% ਦੇ ਕਰੀਬ ਬਿਜਲੀ ਦਾ ਬਿੱਲ ਜ਼ੀਰੋ ਆਉਂਦਾ ਹੈ ਨਾ ਆਤ ਗੋਇੰਦਵਾਲ ਸਾਹਿਬਾ ਦਾ ਥਰਮਲ ਪਲਾਂਟ ਸਰਕਾਰ ਨੇ ਖਰੀਦਿਆ ਨਾ ਚਾਰਖੰਡ ਦੇ ਵਿੱਚ ਪਛਵਾੜਾ ਕੋਲ ਕੋਲੇ ਦੀ ਖਾਨ ਜਿਹੜੀ ਉਹ ਚਲਾਈ ਹੈ ਅੱਜ ਸਾਡੇ ਅੱਜ ਸਾਡੇ ਥਰਮਲ ਪਲਾਂਟਾਂ ਕੋਲੇ 27 27 ਦਿਨ ਦਾ ਕੋਲਾ ਸਟਾਕ ਦੇ ਵਿੱਚ ਪਿਆ ਹੁਣ ਉਹ ਖਬਰਾਂ ਨਹੀਂ ਆਉਂਦੀਆਂ ਪੰਜਾਬ ਮੇ ਸ਼ਾਸਨਤਾ ਹੈ ਅੰਧੇਰਾ ਸਿਰਫ ਇੱਕ ਦਿਨ ਦਾ ਕੋਲਾ ਬਚਾ ਦੋ ਦਿਨ ਦਾ ਕੋਲਾ ਬਚਾ ਉਹ ਖਬਰਾਂ ਨਹੀਂ ਆਉਂਦੀਆਂ ਇਹ ਨੀਤਾਂ ਨੇ ਨੀਤਾਂ ਨੂੰ ਮਰਾਦਾ ਹੈ ਨੀਤਾ ਮਾਰੀਆਂ ਇਹਨਾਂ ਮਿਆਂ ਇਹ ਨੀਤਾ ਨੂੰ ਮਰਦਾ ਹੈ ਸੋ ਵੀਰੋ ਇਹ 10 ਸਾਲ ਪਹਿਲਾਂ ਇਹਨਾਂ ਨੇ ਅਕਾਲੀ ਦਲ ਨੇ ਇਕੱਠੇ ਲਾਏ ਪੰਜ-ਪੰਜ ਦੀਆਂ ਵਾਰੀਆਂ ਬਣੀਆਂ ਕੈਪਟਨ ਨੇ ਜੇਪਾ ਪਿਛਲੇ 20 ਸਾਲ ਦੀ ਸੋਚ ਲਈਏ ਨਾ 2002 ਤੋਂ 2007 ਕੈਪਟਨ 7 ਤੋਂ 17 ਬਾਦਲ ਅਕਾਲੀ ਦਲ 17 ਤੋਂ 22 ਫੇਰ ਕੈਪਟਨ ਜਨਨਿਕ 23 ਸਾਲ आज बच्ची होगी 23 साल बाद आज फिर कहिए ने ਸਾਡੀ ਵਾਰੀ ਆਊਗੀ ਕਿਉਂ ਆਊਗੀ ਵੀ ਇਹ ਕੋ ਪਾਣੀ ਦੀ ਵਾਰੀ ਹੈ ਵੀ 12:20 ਤੇ ਅਸੀਂ ਨੱਕਾ ਵੱਢ ਲੈਣੋ ਹੋਣੀ ਆਊਗੀ ਆਊਗੀ ਵਾਰੀ ਇਹਨਾਂ ਦੀ ਕੋਈ ਕੰਮ ਕੀਤਾ ਵਾਰੀ ਵਾਲਾ ਇਹਨਾਂ ਨੇ ਥੋੜੀ ਵਾਰੀ ਆਊਗੀ ਜੀ ਫਿਰ ਤਾਂ ਤੋ ਵੀਰੋ ਇਹਨਾਂ ਨੂੰ ਅਸਲ 'ਚ ਪਤਾ ਹੀ ਨਹੀਂ ਸੀ ਇਹਨਾਂ ਨੇ ਕਦੇ ਸੁਪਨੇ 'ਚ ਵੀ ਨਹੀਂ ਸੋਚਿਆ ਸੀ ਕਿ ਕੋਈ ਤੀਜਾ ਸਾਡਾ ਹਸਾਬ ਲੈਣ ਵੀ ਆ ਜਾਊਗਾ ਇਹਨਾਂ ਤਾਂ ਆਪਸ 'ਚ ਨੂਰਾ ਕੁਸ਼ਤੀ ਖੇਡਦੇ ਸੀ ਪੰਜ ਸਾਲ ਮੈਂ ਪੰਜ ਸਾਲ ਤੂੰ ਤੂੰ ਆ ਗਿਆ ਤੂੰ ਮੈਨੂੰ ਕੁਛ ਨਾ ਕਹੀਂ ਮੈਂ ਆ ਗਿਆ ਮੈਂ ਤੈਨੂੰ ਕੁਛ ਨਹੀਂ ਕਹਿੰਦਾ ਪੰਜਾਬ ਨੂੰ ਲੁੱਟੀ ਜਾਂਦੇ ਆ ਤੇ ਵੈਸੇ ਬਿਆਨ ਦੇਣ 'ਚ ਇੱਕ ਦੂਜੇ ਨਾਲ ਲੜੀ ਜਾਇਆ ਕਰਾਂਗੇ ਖਵਾਰ ਖੂਰ 'ਚ ਲੋਕ ਸਮਝਦੇ ਲੈ ਵੀ ਇਹ ਤਾਂ ਬਹੁਤ ਦੁਸ਼ਮਣੀ ਆਪਸ 'ਚ ਇਹਨਾਂ ਦੀ ਤਾਂ ਇਹ ਤਾਂ ਜੇ ਕਿਤੇ ਆਪਸ ਵਿੱਚ ਇੱਕ ਦੂਜੇ ਦੇ ਸਾਹਮਣੇ ਹੋਗੇ ਤਾਂ ਜੁੰਡਮ ਜੁੰਡੀ ਹੋ ਜਾਣਗੇ ਤਾਂ ਥੱਪੜੋ ਥੱਪੜੀ ਹੋ ਜਾਣਗੇ ਪਰ ਨਹੀਂ ਵੀਰੋ ਇਕੱਠੇ ਰੋਟੀਆਂ ਖਾਂਦੇ ਆ ਸਾਰੇ ਮਿਲੇ ਹੋਏ ਆ ਸਭ ਰਲੇ ਹੋਏ ਆ ਜੀ ਇਹੀ ਚੱਲਦਾ ਰਹੇ ਪੰਜਾਬ ਇੱਕ ਨੰਬਰ ਦਾ ਸੂਬਾ ਸੀ ਅੱਜ ਕਿੱਥੇ ਲਿਆ ਕੇ ਮਾਰਿਆ ਹਰ ਗੱਲ ਭਗਵੰਤਬਾਨ ਦੇ ਨਾਲ ਲਾ ਦੋ ਹਾੜਾ ਇਹ ਕਿ ਭਗਵੰਤਬਾਨ ਲੈ ਕੇ ਆਇਆ ਲੈ ਮੈਂ ਮੈਂ ਜੋ ਹਿਮਾਚਲ ਦੇ ਵਿੱਚ ਤਾਂ ਕਾਂਗਰਸੀ ਸਰਕਾਰ ਹੈ ਉਹਨਾਂ ਨੂੰ ਕਹਿੰਦੇ ਰੋਕ ਲੈਂਦੇ ਫਿਰ ਮੈਂ ਪਹਾੜ ਉੱਥੋਂ ਸੁੱਖੂ ਤੋਂ ਮੈਂ ਲੈ ਕੇ ਮੈਕਸੀਕੋ ਜਾੜਾਏ ਪੈਨੇ ਉੱਤਰਾਖੰਡ ਦੇ ਵਿੱਚ ਭਾਜਪੀ ਦੀ ਸਰਕਾਰ ਹੈ ਉਹ ਰੋਕ ਲੈਂਦੇ ਜੰਮੂ ਕਸ਼ਮੀਰ 'ਚ ਇਹਨਾਂ ਨੇ ਯੂਟੀ ਬਣਾ ਕੇ ਅਵਧਾ ਰਾਜ ਬਣਾ ਉੱਥੇ ਰੋਕ ਲੈਂਦੇ ਇਹ ਤਾਂ ਕੁਦਰਤ ਹੈ ਜੀ ਕੁਦਰਤ ਹੈ ਜਨਾਬ ਆਪਾਂ ਪਰ ਸ਼ੁਰੂ ਕਰਤਾ 20000 ਰੁਪਇਆ ਇੱਕ ਏਕੜ ਦਾ ਮੁਆਵਜ਼ਾ ਦੇਣ ਲੱਗੇ ਆ ਜੀ 20000 ਹੱਲ ਸਾਡੇ ਦੇਖ ਤੱਕ ਤੇ ਮਿਲਿਆ ਨਹੀਂ ਜਿੰਦਗੀ ਨੂੰ ਪੜਣੀ ਤੇ ਲੈ ਕੇ ਆਵਾਂਗੇ ਜੇ ਪੰਜਾਬੀਆਂ ਤੇ ਸੰਕਟ ਆਇਆ ਤਾਂ ਪੰਜਾਬੀ ਸੰਕਟਾਂ ਨਾਲ ਜੂਝਣਾ ਜਾਣਦੇ ਐ ਜਦੋਂ ਕਿਤੇ ਪੰਜਾਬੀ ਇਕੱਠੇ ਹੋ ਜਾਣ ਤਾਂ ਕੋਈ ਵੀ ਸੰਕਟ ਜਿਹੜਾ ਉਹ ਛੋਟਾ ਲੱਗਣ ਲੱਗ ਜਾਂਦਾ ਉਹ ਬੋਨਾ ਹੋ ਜਾਂਦਾ ਹੈ ਪੰਜਾਬੀਆਂ ਦੇ ਇਰਾਦੇ ਮੂਰੇ ਜਜ਼ਬੇ ਮੂਰੇ ਫੋਟੋਸ ਕਰਕੇ ਇਦਾਂ ਇਦਾਂ ਹੜ੍ਹਾਂ ਚ ਵੀ ਰਾਜਨੀਤੀ ਕਰਦੇ ਰਹੇ ਆ ਜੋਗਾ ਜ ਲੈ ਕੇ ਆ ਗਏ ਫੋਟੋ ਖਿਚਾ ਕੇ ਚਲੇ ਗਏ ਕੋਈ ਇੱਕ ਲੈ ਕੇ ਆਇਆ ਸੀ ਪ੍ਰਤਾਪ ਰਾਜਵਾ ਪਤਾ ਨਹੀਂ ਕਿੱਥੋਂ ਲਿਆ ਆ ਉਹ ਜੁਗਾੜ ਜਆ ਤੇ ਉਹ ਉਹ ਪਾਣੀ ਚ ਵੜ ਲਿਆ ਕਹਿੰਦਾ ਮੈਂ ਲੋਕਾਂ ਨੂੰ ਬਚਾਉਣ ਚੱਲਿਆ ਉੱਚ 12 ਬੰਦੇ ਬਹਿ ਸਕਦੇ ਨੌ ਤਾਂ ਘਰੋਂ ਹੀ ਲੱਗ ਗਿਆ ਸੀ ਆਪਣੇ ਪਰ ਲੋਕ ਇੱਕ ਫੋਟੋਗ੍ਰਾਫ ਤੇ ਇੱਕ ਭਰਾ ਇੱਕ ਛੋਟਾ ਭਰਾ ਇੱਕ ਵੱਡਾ ਭਰਾ ਪਤਾ ਨਹੀਂ ਕੌਣ ਕੌਣ ਆਪ ਦੇ ਪਰਕਰ 12 ਚੋਂ ਨੌ ਕਾ ਉਸ ਉਸੀ ਸਵਾਰੀਆਂ ਲੈ ਕੇ ਗਿਆ ਸੀ ਮੈਂ ਵਿਧਾਨ ਸਭਾ ਵਿੱਚ ਚੰਮੇ ਜਿਹੜੇ ਬਾਕੀ ਰਹਿ ਗਏ ਤਿੰਨ ਜਿਹੜੇ ਤਿੰਨ ਬਚਾ ਕੇ ਲਿਆਇਆ ਲਾ ਮੈਂ ਪਾਸ ਬਣਾਉਣਾ ਨੂੰ ਵਿਧਾਨ ਸਭਾ ਵਿੱਚ ਦਿਖਾ ਦੇ ਦੇ ਕੇ ਇੱਥੇ ਬਚਾ ਕੇ ਲੈ ਫੋਟੋ ਖਿਚਾਈ ਕਹਿੰਦਾ ਚਲੋ ਬਸ ਠੀਕ ਹੋ ਗਿਆ ਭਵੰਤ ਮਾਨੂੰ ਗਾਲਾਂ ਕੱਢੀਏ ਚਲੋ ਬਸ ਬੱਸ ਆ ਗਾਇ ਨਿਰਤ ਬਸ ਉੱਥੇ ਉੱਥੇ ਸਾਰਾ ਕੁਛ ਆਪਣੇ ਕੋਲੇ ਧੰਨਵਾਦ ਜੀ ਦਾ ਕੋਈ ਗੱਲ ਨਹੀਂ ਲੈ ਲਊ ਜੀ ਦੇਖੋ ਗੱਲ ਇਹ ਆ ਤਰਨਤਰ ਨਾਲਿਓ ਤੁਸੀਂ ਮਾਝੇ ਵਾਲਿਓ ਤੁਸੀਂ ਹਮੇਸ਼ਾ ਬੜੇ ਬੜੇ ਫੈਸਲੇ ਕੀਤੇ ਆ ਮਾਝੇ ਨੇ ਸੰਕਟ ਵੀ ਮੁਸ਼ਕਲਾਂ ਬਹੁਤ ਚੱਲੀਆਂ ਸਭ ਤੋਂ ਵੱਧ ਪਰਚੇ ਇੱਥੇ ਹੋਏ ਹੋਏ ਜਨਾਬ ਘਰ ਘਰ ਪਰਚਾ ਲੋਕ ਦਰਨ ਲਾਤੇ ਪਰਚਿਆਂ ਤੋਂ ਕਈ ਪੀੜੀਆਂ ਦਰਦੀਆਂ ਨੇ ਪਰਚਿਆਂ ਤੋਂ ਤੇ ਇਹ ਕੀ ਕਹਿੰਦੇ ਆ ਇਹ ਕਹਿੰਦੇ ਸਭ ਤੋਂ ਵੱਧ ਸਮੱਗਲਰ ਤੇ ਗੈਂਗਸਟਰ ਇੱਥੇ ਲੈ ਲੈਂਦਾ ਸੋ ਆ ਬਦਨਾਮ ਕਰਕੇ ਜਾਂਦੇ ਅਸਲ ਤੇ ਉਹ ਜਨਾਬ ਜੀ ਜੇ ਤੁਸੀਂ ਸਕੂਲ ਨਹੀਂ ਬਣਾਓਗੇ ਕਾਲਜ ਨਹੀਂ ਬਣਾਓਗੇ ਤੁਸੀਂ ਕੋਈ ਵਪਾਰ ਨਹੀਂ ਇੱਥੇ ਲੈ ਕੇ ਆਓਗੇ ਕੋਈ ਫੈਕਟਰੀ ਲੈ ਕੇ ਆਓਗੇ ਫਿਰ ਲੋਕ ਕਰਨਗੇ ਕੀ ਰੋਟੀ ਤਾਂ ਖਾਣੀ ਐ ਲੋ ਜਾਣਗੇ ਕਿੱਧਰ ਨੂੰ ਸਾਡੇ ਬੱਚੇ ਫਿਰ ਭਟਕ ਜਾਂਦੇ ਨੇ ਗਲਤ ਸੰਗਤ ਚ ਪੈ ਜਾਂਦੇ ਨੇ ਤੁਸੀਂ ਕੰਮ ਤੇ ਲਾ ਦਿਓ ਤੁਸੀਂ ਮੈਨੂੰ ਦੱਸੋ ਤੁਸੀਂ ਦੱਸੋ ਤੁਹਾਡੀ ਕੋਈ ਰਿਸ਼ਤੇਦਾਰੀ ਚ ਤੁਹਾਡੇ ਦੇ ਦੋਸਤ ਮਿੱਤਰ ਦੇ ਜਾਂ ਕੋਈ ਹੋਰ ਕਿਤੇ ਭਾਈਚਾਰੇ ਚ ਕੋਈ ਹਾਜੇ ਬਦਲ ਜਾਣਦੇ ਹੋ ਜਿਹੜਾ ਨੌਕਰੀ ਵੀ ਕਰਦਾ ਤੇ ਚਿੱਟਾ ਵੀ ਲੈਂਦਾ ਨਾ ਹੋ ਨਹੀਂ ਸਕਦਾ ਉਹਦੇ ਕੋਲ ਟਾਈਮ ਹੀ ਨਹੀਂ ਹੁੰਦਾ ਜਿਉ ਕੰਮ ਤੋਂ ਆਊਗਾ ਆ ਕੇ ਬੱਚਿਆਂ ਨਾਲ ਪਰਿਵਾਰ ਨਾਲ ਖੇਡ ਕੇ ਨਾ ਆ ਕੇ ਰੋਟੀ ਖਾ ਕੇ ਸੌਂਜੂਗਾ ਸਵੇਰੇ ਫੇਰ ਕੰਮ ਤੇ ਵੇਲਾ ਮਨ ਸ਼ੈਤਾਨੀ ਦਾ ਕਰ ਇਹਨਾਂ ਨੇ ਆਪਦੇ ਤਾਂ ਘਰ ਛੱਤ ਲਏ ਆਪਦੇ ਤਾਂ ਪਾਲੇ ਮਹਿਲ ਪਹਾੜਾਂ 'ਚ ਪਤਾ ਨਹੀਂ ਕਿੱਥੇ ਕਿੱਥੇ ਜ਼ਮੀਨਾਂ ਲੈ ਲੀਆਂ ਪੰਜਾਬ ਨੂੰ ਐਂ ਛੱਡ ਤਾ ਲਾਵਾਰਿਸ ਪੰਜਾਬ ਨੂੰ ਤਾਂ ਆਟਾ ਦਾਲ ਸਕੀਮ ਚ ਹੀ ਲਈਂ ਫਿਰਦੇ ਆ ਬਸ ਇੱਥੇ ਹੀ ਫਿਰਦੇ ਰੋ ਇੱਥੇ ਹੀ ਫਿਰਦੇ ਰੋ ਸੋ ਇਸ ਕਰਕੇ ਵੀਰੋ ਆਪਾਂ ਬਦਲਣਾ ਹੈ ਸਿਸਟਮ ਦੇਖੋ ਇਹਦੇ ਨਾਲ ਨਾ ਤਾਂ ਉਹਨਾਂ ਦੀ ਸਰਕਾਰ ਬਣਦੀ ਹੈ ਕਿਸੇ ਦੀ ਨਾ ਕਾਂਗਰਸੀ ਨਾ ਅਕਾਲੀ ਦਲ ਦੀ ਨਾ ਕਿਸੇ ਦੀ ਨਹੀਂ ਬਣਦੀ ਸਰਕਾਰ ਇਸ ਸੀਟ ਨਾਲ ਨਾ ਹੀ ਆਮਾਦੀ ਪਾਰਟੀ ਦੀ ਸਰਕਾਰ ਨੂੰ ਕੋਈ ਕੋਈ ਵਾਦਾ ਘਾਟਾ ਹੁੰਦਾ ਹੈ ਪਰ ਹਾਂ ਇੰਨਾ ਕਹੇ ਤੁਹਾਡੇ ਇਲਾਕੇ ਦਾ ਇੱਕ ਆਸਾਨ ਸਾਡੇ ਤੇ ਰਹਿ ਜਾਊਗਾ ਕਿ ਯਾਰ ਮਾਝੇ ਵਾਲਿਆਂ ਨੇ ਤਰਨ ਤਰਨ ਵਾਲਿਆਂ ਨੇ ਦੁਬਾਰਾ ਸਾਡੇ ਤੇ ਵਿਸ਼ਵਾਸ ਕੀਤਾ ਹੈ ਹੁਣ ਇਹਨਾਂ ਦਾ ਦਿਲ ਜਿਹੜਾ ਉਹ ਜੇ ਇਹਨਾਂ ਨੇ ਵੱਡਾ ਦਿਖਾਇਆ ਤਾਂ ਆਪਾਂ ਨੂੰ ਦੁੱਗਣਾ ਦਿਲ ਕਰਕੇ ਦਿਖਾਉਣਾ ਚਾਹੀਦਾ ਮੰਗਪੱਤਰ ਮੰਗਪੱਤਰ ਥੋੜੇ ਹੋਣਗੇ ਥੋੜਾ ਪੋੜੇ ਹੋਊਗਾ ਮੰਗਪੱਤਰ ਮੇਰੇ ਕੋਲੇ ਆਉਣਗੇ 10 ਗੱਤ ਮੇਰੇ ਹੋਣਗੇ ਇਹ ਨਾ ਤੁਹਾਨੂੰ ਕਹਿ ਦਿੰਦਾ ਬਣਾਓ ਸੜਕਾਂ ਬਣਾਓ ਸਕੂਲ ਬਣਾਓ ਫੈਕਟਰੀਆਂ ਲਿਆਵਾਂਗੇ ਬਣਾਓ ਇਲਾਕੇ ਨੂੰ ਇਲਾਕੇ ਨੂੰ ਅਗਲੀਆਂ ਕਈ ਪੀੜ੍ਹੀਆਂ ਵਾਸਤੇ ਤਿਆਰ ਕਰ ਜੋ ਆਪਾਂ ਨੂੰ ਹੁਣ ਲੋੜ ਆਗਲੀਆਂ ਪੀੜ੍ਹੀਆਂ ਵਾਸਤੇ ਇਨਵੈਸਟ ਕਰਨ ਦੀ ਹੈ। ਥੈਂਕ ਯੂ ਵੈਰੀ ਮਚੀ। ਤਨਵਾਜ। ਜਨਮ ਦਿਨ ਤkoh ਪਤਾ ਕੀ ਹੈ? ਜਨਮ ਦਿਨ ਉਦੋਂ ਸਫਲ ਹੋਣਗੇ ਸਾਡੇ ਜਦੋਂ ਅਸੀਂ ਪੰਜਾਬ ਨੂੰ ਹੱਸਦਾ ਬਸਦਾ ਖੇਡਦਾ ਛਿੰਝਾਂ ਕੁਸ਼ਤੀਆਂ ਭੰਗੜੀਆਂ ਕਬੱਡੀਆਂ ਇਸ ਦੇਖਾਂਗੇ ਉਦੋਂ ਮੰਨ ਲਾਂਗੇ ਵੀ ਯਾਰ ਪੰਜਾਬ 'ਚ ਜਨਮ ਦਿਨ ਮਨਾਇਆ ਤਾਂ ਵਧੀਆ। ਨਹੀਂ ਤਾਂ ਕਾਹਦੇ ਕੇਕ ਕੱਟਣੇ ਆ ਜੀ। ਇੱਥੇ ਇਹਨਾਂ ਨੇ 75 ਸਾਲ ਤੋਂ ਆਪਦੇ ਤਾਂ ਮਨਾ ਹੀ ਗਏ ਨੇ ਬਾਹਰਲੇ ਮੁਲਕਾਂ ਜਾ ਕੇ ਮਨਾਉਂਦੇ ਆਪਦੇ ਤਾਂ ਇਹ ਸਮੁੰਦਰੀ ਜਹਾਜ਼ਾਂ 'ਚ ਮਨਾਉਂਦੇ ਆ ਦੇਖੋ ਦੋ ਹੀ ਤਰੀਕੇ ਨੇ ਜਾਂ ਬਾਹਰ ਚਲੇ ਜਾਣ ਜਾਂ ਅੰਦਰ ਉਹ ਮੈਨੂੰ ਅੱਜ ਕਿਸੇ ਨੇ ਫੋਨ ਕਰਕੇ ਕਹਿੰਦੇ ਜੀ ਆਹ ਗੱਲ ਕਹਿ ਦਿਓ ਮੈਂ ਕੀ ਕਹਿੰਦਾ ਕਾਂਗਰਸ ਇੰਨੀ ਨਹਿਸ਼ ਐ ਐਹੋ ਜੀ ਕਹਿੰਦਾ ਪੈੜਾ ਕਾਂਗਰਸੀਆਂ ਦਾ ਕਹਿੰਦਾ ਜੀ ਦਰਖਤ ਤੇ ਕਾਂਗਰਸ ਲਿਖਦੀ ਹੈ 2 ਮਹੀਨੇ ਚ ਰਖ ਸੁੱਕ ਜਾਂਦਾ ਹੈ। ਆਪਾਂ ਦਾ ਫੇਰ ਬੰਦਿਆ ਯਾਰ ਆਪਣਾ ਪਤਾ ਇਹਨਾਂ ਦਾ ਪੈੜਾ ਹੀ ਮੜਾ ਹੈ। ਜੇਲ ਜਿਹੜਾ ਤਾਂ ਚਲੋ ਹੈਗੇ ਆ ਮੈਨੂੰ ਇਹ ਲੱਗਦਾ ਜਿਹੜੇ ਹਫ਼ਤੇ ਇਹ ਇੱਕ ਦੂਜੇ ਦੇ ਵਿੱਚ ਪਜਦੇ ਫਿਰ ਦਿਨ ਜਿਹੜੇ ਹਫ਼ਤੇ ਬਿਆਨ ਬੁਨ ਆ ਜਾਂਦੇ ਆ। ਮੈਨੂੰ ਲੱਗਾ ਸਰਕਾਰੀ ਪਾਗਲਖਾਨੇ ਵੀ ਖੋਲਨੇ ਪੈਣਗੇ ਕਿਉਂਕਿ ਹੋਰ ਕਿਸੇ ਸਟੇਜ ਨੇ ਲੈਣੇ ਨਹੀਂ ਇਹ ਉਹ ਕਹਿੰਦੇ ਤੁਸੀਂ ਕੀਤੇ ਭਾਈ ਪਾਗਲ ਆਦੇ ਆਪ ਨਿਕਰੇ ਰੱਖੋ ਇੱਥੇ ਰੱਖਣੇ ਪੈਣੇ ਨੇ ਜੇ ਆਪਾਂ ਨੂੰ ਕੋਈ ਕੰਮੜੇ ਹੋਏ ਪਏ ਨੇ ਇੱਕ ਦੂਜੇ ਦੇ ਵਿੱਚ ਬੱਝੀ ਜਾਂਦੇ ਨੇ ਉਹ ਉਹਨੂੰ ਗਾਲਾਂ ਕੱਢ ਜਾਂਦਾ ਆਪਸ ਵਿੱਚ ਲੜ ਪੈਂਦੇ ਨੇ ਸਟੇਜਾਂ ਤੇ ਇਹਨਾਂ ਦੀ ਲੜਾਈ ਕੁਰਸੀ ਵਾਸਤੇ ਆ ਇਹਨਾਂ ਦੀ ਲੜਾਈ ਸਿਰਫ ਤੇ ਸਿਰਫ ਆਪਣੇ ਘਰ ਵਾਸਤੇ ਆ ਆਪਣੇ ਪਰਿਵਾਰ ਵਾਸਤੇ ਤੇ ਸਾਡੀ ਲੜਾਈ ਆ ਪੰਜਾਬ ਨੂੰ ਸਾਰਾ ਪਰਿਵਾਰ ਮੰਨ ਲਿਆ ਸੀ ਸਾਡੇ 3 ਕਰੋੜ 사ਡੇ 3 ਕਰੋੜ ਪੰਜਾਬੀਆਂ ਦੇ ਪਰਿਵਾਰ ਵਾਸਤੇ ਲੜਾਈ ਸੀ ਆ ਪਰਸੋਂ ਨੂੰ ਪਰਸੋਂ ਨੂੰ ਪਤਾ ਲੱਗ ਜੂਗਾ ਕਿੰਨੇਵੇਂ ਨੰਬਰ ਤੇ ਆਪਣਾ ਚੋਣ ਨਿਸ਼ਾਨ ਹੈ ਝਾੜੂ ਦਾ ਚੋਣ ਨਿਸ਼ਾਨ ਹੈ ਔਰ ਆਪਣੇ ਨਹੀਂ ਤਾਂ ਮੈਂ ਤਾਂ ਇਹਨਾਂ ਨੂੰ ਕਹਿਣਾ ਵੀ ਤੁਸੀਂ ਇੰਨਾ ਕਿਉਂ ਤੜਫਦੇ ਹੋ ਅਸੀਂ ਤਾਂ ਆਪਣੇ ਆਪਣੇ ਮਨੀਸ਼ ਸੋਦੀਆ ਜੀ ਪੱਤਰਕਾਰ ਸੀ ਬੜਾ ਵਧੀਆ ਕੰਮ ਚੱਲਦਾ ਸੀ ਅਰਵਿੰਦ ਕੇਜਰੀਵਾਲ ਆਈਆਰਐਸ ਅਫਸਰ ਸੀ ਇਨਕਮ ਟੈਕਸ ਦੇ ਕਮਿਸ਼ਨਰ ਸੀ ਉਹਨਾਂ ਦੀ ਧਰਮ ਪਤਨੀ ਵੀ ਇਨਕਮ ਟੈਕਸ ਦੇ ਕਮਿਸ਼ਨਰ ਸੀ ਮੈਂ ਕਲਾਕਾਰ ਸੀ ਇੱਥੇ ਬਹੁਤ ਵਾਰੀ ਤੁਹਾਡੇ ਕੋਲੇ ਆਇਆ ਹਾਂ ਤੁਸੀਂ ਮੈਨੂੰ ਬੁਲਾਉਂਦੇ ਰਹਿੰਦੇ ਸੀ ਸਾਨੂੰ ਲੋੜ ਕੀ ਸੀ ਇਧਰ ਆਉਣ ਦੀ ਹੁਣ ਸਾਨੂੰ ਗਾਣਾ ਕੱਢੀ ਜਾਂਦੇ ਨੇ ਇੱਕ ਹੋ ਜਾ ਮਟੀਰੀਅਲ ਆ ਗਿਆ ਜੀ ਇਹ ਇਹ ਕੋਈ ਅੱਛਾ ਜੇ ਆਮ ਬੰਦੇ ਨੂੰ ਟਿੱਕ ਦੇ ਦਈਏ ਤੱਕਿਆ ਹੋ ਜਾ ਮਟੀਰੀਅਲ ਆ ਗਿਆ ਜਮੂਰੇ ਨੇ ਇਹ ਪਤਾ ਨਹੀਂ ਮੋਬਾਈਲ ਠੀਕ ਕਰਨ ਵਾਲੇ ਨੇ ਜੇ ਕਿਸੇ ਨੇ ਦਸਾ ਨਾ ਹੁੰਦੀ ਕਮਾਈ ਕਰਕੇ ਥੋੜੇ ਬਹੁਤ ਚਾਰ ਪੈਸੇ ਕਮਾਏ ਹੋਣ ਟੈਕਸ ਪਰਦਾ ਹੋਵੇ ਫਿਰ ਕਹਿੰਦੇ ਆ ਮੀਰਾਂ ਦੀ ਪਾਰਟੀ ਬਣ ਗਈ ਤੇ ਵੱਡਿਆਂ ਨੂੰ ਪਿੱਛੇ ਸਾਨੂੰ ਕਿਸੇ ਪਾਸੇ ਤਾਂ ਜਿਉਂਣ ਲੈਣ ਦੋ ਤੇ ਤੁਹਾਡੇ ਕੋਲੇ ਸਾਰੇ ਜਿਹੜੇ ਨੇ ਉਹ ਭੁੱਖੇ ਮਰਦੇ ਆਂ ਔਰ ਗੱਡੀਆਂ ਗੱਡੀਆਂ ਜਹਾਜਾਂ ਜਿਹੜੀਆਂ ਤੁਸੀਂ ਲੈ ਕਰਦੇ ਹੋ ਕਿੱਥੋਂ ਆਈਆਂ ਨੇ ਕਰਾਂਗੇ ਸਾਬ ਕਰਾਂਗੇ ਤੁਸੀਂ ਮੇਰੇ ਤੇ ਛੱਡ ਦਿਓ ਵਸੇ ਉਹ ਥੱਲੇ ਵਾਲਾ ਕੰਮ ਤੁਸੀਂ ਸੰਭਲੋ ਵੀ ਰੋਡ ਸੋ ਕਿੱਥੋਂ ਜਾਊਗਾ ਕਿੱਧਰ ਨੂੰ ਜਾਣਾ ਹੈ ਪੋਸਟ ਕਿਰਨ ਸੰਧੂ ਸਾਹਿਬ ਦੇ ਕਿੱਧਰ ਨੂੰ ਲਾਉਣੇ ਨੇ ਬੂਤ ਤੇ ਕੌਣ ਬੈਠੂਗਾ ਅੰਦਰ ਏਜੰਟ ਕੌਣ ਜਾਊਗਾ ਕਿੰਨੇ ਵਜੇ ਆਪਾਂ ਨੇ ਝੋਲੇ ਫੜਾਉਣੇ ਨੇ ਬਸਤੇ ਫੜਾਉਣੇ ਨੇ ਇਹ ਕੰਮ ਤੁਸੀਂ ਸੰਭਲੋ ਤਾਂਹਾਂ ਵਾਲੇ ਦੀ ਫਿਕਰ ਨਾ ਕਰੋ ਮੈਂ ਕੱਲੇ ਨੂੰ ਸਾਰੇ ਵਾਲੇ ਕਬੱਡੀ ਪਾਰ ਰੱਖਿਆ ਇਹ ਇਹ ਪੈਸੇ ਦੇ ਸਾਰਥੋਂ ਵੱਡੇ ਹੋ ਸਕਦੇ ਆ ਇਹ ਗੁੰਡਾਗਰਦੀ ਦੇ ਸਾਰਥੋਂ ਵੱਡੇ ਹੋ ਸਕਦੇ ਆ ਇਸ ਸੱਚ ਤੇ ਇਮਾਨਦਾਰੀ ਸਤੋਂ ਵੱਡੇ ਨਹੀਂ ਹੋ ਸਕਦੇ। ਸਾਸ ਗੁਰੂ ਸਾਹਿਬ ਦਾ 350 ਸਾਲਾ ਮਨਾ ਰਹੇ ਆਂ ਸ੍ਰੀ ਗੁਰੂ ਤੇਗ ਬਹਾਦਰ ਜੀ ਦਾ ਐਸੇ ਤਰਤੀ ਤੋਂ ਉਹਨਾਂ ਨੇ ਯਾਤਰਾਵਾਂ ਸ਼ੁਰੂ ਕੀਤੀਆਂ ਫਿਰ ਮਾਲਵੇ ਚ ਗਏ ਉਹਨਾਂ ਨੇ ਮਨੁੱਖੀ ਉਹਨਾਂ ਨੇ ਮਨੁੱਖੀ ਅਧਿਕਾਰਾਂ ਵਾਸਤੇ ਕੁਰਬਾਨੀ ਦਿੱਤੀ ਸ਼੍ਰੀਨਗਰ ਤੋਂ ਚੱਲ ਕੇ ਆਏ ਕਸ਼ਮੀਰੀ ਪੰਡਤ ਕਿ ਔਰੰਗਜ਼ੇਬ ਜਿਹੜਾ ਉਹ ਸਾਡਾ ਧਰਮ ਪਰਵਰਤਨ ਜ਼ਬਰੇ ਕਰਾ ਰਿਹਾ ਹੈ ਗੁਰੂ ਸਾਹਿਬ ਨੇ ਆਪਣਾ ਸਿਰ ਦਿੱਤਾ ਜਾ ਕੇ ਚਾਂਦਨੀ ਚੌਕ ਚ ਅਸੀਂ ਤਾਂ ਉਹ ਉਹ ਬੰਦੇ ਆ ਸਾਨੂੰ ਇਹ ਪਾੜਨ ਤੇ ਲੱਗੇ ਹੋਏ ਆ ਤੁਹਾਨੂੰ ਆ ਚਾਹੀਦਾ ਜਾਂ ਹੱਥ ਚਾਹੀਦਾ ਹੈ ਹੱਥ ਆ ਯਾਰ ਉਹ ਸਾਨੂੰ ਭਈ ਵਿਕਾਸ ਚਾਹੀਦਾ ਸਾਨੂੰ ਤੁਹਾਡੇ ਵਰਗਾ ਆ ਜਿਹੜਾ ਫੁੱਟ ਪਾਉ ਮਹਿਕਮਾ ਇਹ ਨਹੀਂ ਚਾਹੀਦਾ ਸਾਨੂੰ ਲੜਾਈਆਂ ਕਰਾਉਣ ਵਾਲਾ ਮਹਿਕਮਾ ਨਹੀਂ ਚਾਹੀਦਾ ਆ ਸਾਰੇ ਸਾਡੀਆਂ ਰਾਮ ਨੌਮੀਆ ਸਾਂਝੀਆਂ ਸਾਡੇ ਗੁਰਪੁਰਬ ਸਾਂਝੇ ਸਾਡੀਆਂ ਹਨੂਮਨ ਜਨਮ ਦਿਤੀਆਂ ਸਾਂਝੀਆਂ ਸਾਡੀਆਂ ਬਾਲਮੀਕ ਜਨਮ ਦਿਤੀਆਂ ਸਾਂਝੀਆਂ ਸਾਡੇ ਅਰਦਾਸ ਪਕ ਜੀ ਦੇ ਦਿਨ ਅਸੀਂ ਇਕੱਠੇ ਮਨਾਉਨੇ ਆ ਸਾਡੀਆਂ ਈਦਾਂ ਸ਼ਵਰੀਦਾਂ ਸਾਂਝੀਆਂ ਤੇ ਸਾਨੂੰ ਵੰਡਣਗੇ ਪੰਜਾਬ ਦੀ ਧਰਤੀ ਇੰਨੀ ਉਪਜਾਊ ਹੈ ਹਰ ਕਿਸਮ ਦਾ ਬੀਜ ਇੱਥੇ ਉੱਗ ਪੈਂਦਾ ਪਰ ਮੈਂ ਆ ਰਾਜੇ ਪੜਿੰਘ ਹੋਰਾਂ ਨੂੰ ਆ ਜਿਹੜੇ ਫੁੱਟਾ ਪਾਉਂਦੇ ਫਿਰਦੇ ਆ ਮੈਂ ਉਹਨਾਂ ਨੂੰ ਕਹਿਣਾ ਚਾਹੁੰਨਾ ਹਰ ਕਿਸਨ ਦਾ ਬੀਜ ਉਗ ਜਾਂਦਾ ਪਰ ਨਫਰਤ ਦਾ ਬੀਜ ਇਹ ਕਦੇ ਨਹੀਂ ਉਗ ਸਕਦਾ ਇਹ ਕੋਸ਼ਿਸ਼ ਨਾ ਕਰੋ ਬਹੁਤ ਬਹੁਤ ਦਿਨ ਦੇਲੇ ਆਹ ਲੱਕੇ ਨੂੰ ਤਾਂ ਬਹੁਤ ਹੀ ਦੇਖ ਲੈ ਬੜੇ ਬੜੇ ਦਿਨ ਦੇਖ ਲੈ ਕਿ ਜਦੋਂ 2 ਵਜੇ 3 ਵਜੇ ਦਰਵਾਜ਼ੇ ਬੰਦ ਹੋ ਜਾਂਦੇ ਸੀ ਬਹੁਤ ਦਿਨ ਦੇਖ ਲੈ ਮੇਰਾ ਵੀਡੀਓ ਜਰੂਰ ਲਾ ਉਹਨਾਂ ਨੇ ਮੇਰੀ ਕਲਿੱਪਾਂ ਇੰਨੀ ਮਸ਼ਹੂਰ ਕੀਤੀ ਸੀ ਮੈਂ ਤੁਹਾਨੂੰ ਉੱਤੇ ਗੱਤੀ ਕੋਈ ਮਤ ਕੋਈ ਗੱਲ ਨਹੀਂ ਕੋਈ ਸਭ ਅਰੇ ਗਰੇ ਨਥੂ ਖਰੇ ਸਭ ਅੰਦਰ ਚਲੇ ਜਾਣਗੇ ਉਹ ਤਾਂ ਆਪ ਹੀ ਬੱਚਿਆ ਫਿਰਦਾ ਰਹਿੰਦਾ ਮੈਨੂੰ ਪੜਨਗੇ ਲੈ ਦਸ ਸੋ ਇਹਨਾਂ ਦੇ ਇਹਨਾਂ ਦੇ ਦਿਲ ਚ ਚੋਰ ਹੈ ਦਿਲ ਚ ਚੋਰ ਹੈ ਇਹਨਾਂ ਨੂੰ ਡਰ ਹੈ ਜੇ ਕਿਸੇ ਨੇ ਕੋਈ ਚੋਰੀ ਕੀਤੀ ਹੋਵੇ ਨਾ ਜੇ ਭੱਜ ਜਾਵੇ ਪੁਲਿਸ ਤੋਂ ਉਹ ਕਿਤੇ ਲੁਕਿਆ ਬੈਠਾ ਹੋਵੇ ਤੇ ਐਂਬੂਲੈਂਸ ਵੀ ਲੰਗੇ ਨਾ ਸੜਕ ਤੋਂ ਉਹ ਤਾਂ ਵੀ ਡਰ ਜਾਂਦਾ ਪੁਲਿਸ ਆ ਗਈ ਲੈ ਗਈ ਸੋ ਇਹ ਆਪ ਦਾ ਡਾਕ ਦੇ ਡਰਨ ਵਾਲੀ ਕਈ ਵਾਰੀ ਕੰਦ ਜਿਹੜੀ ਆਪਦੇ ਪਰ ਨਾਲ ਡੇ ਪੈਂਦੀ ਹੈ ਸੋ ਇਸ ਕਰਕੇ ਮੈਂ ਤੁਹਾਡੇ ਕੋਲੇ ਆਇਆ ਕਿ ਆਪਣਾ ਚੋਣ ਨਿਸ਼ਾਨਾ ਝਾੜੂ ਔਰ ਝਾੜੂ ਦਾ ਕੰਮ ਹੈ ਸਫਾਈ ਕਰਨਾ ਆਇਨਾ ਦੀ ਸਫਾਈ ਕਰਦੋ ਮੁੜ ਕੇ ਇਹ ਆਪਸ ਵਿੱਚ ਐਸਾ ਲੜਨਗੇ ਨਾ ਕਿ ਜਦੋਂ ਚਲੋ ਛੱਡੋ ਯਾਰ ਫਿਰ ਫਿਰੇ ਛੱਡ ਦੇਣਗੇ ਫਿਰ ਇਹ ਛੱਡ ਦੇਣੇ ਕੰਮ ਛੱਡੋ ਪਰੇ ਯਾਰ ਲੋਕ ਹੁਣ ਤਾਂ ਇੰਨਾ ਕੁਝ ਕਰ ਲਿਆ ਤਰਨ ਤਰਨ ਵਾਲ ਨੇ ਦਿਖ ਲੋ ਕਹਿ ਜਾ ਫਤਵਾ ਦੇਤਾ ਉਹ ਤਾਂ ਯਾਰ ਆਮਾ ਦੀ ਪਾਰਟੀ ਵਾਲੇ ਪਾਸੇ ਸੱਚੇ ਇਮਾਨਦਾਰ ਲੋਕਾਂ ਦੇ ਨਾਲ ਨਾਲ ਖੜ ਕੇ ਚਲੋ ਛੱਟੋ ਫਿਰ ਆਪਾਂ ਹੁਣ ਆਪਾਂ ਕੀ ਕਰਾਂਗੇ ਫਿਰ ਇਹ ਪੈਸੇ ਲਾਉਣੂ ਵੀ हट ਜਾਣਗੇ ਤੁਸੀਂ ਮੈਨੂੰ ਦੱਸੋ ਕਾਂਗਰਸ ਨੇ ਕੋਈ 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 ਵਿਰੋਧੀ ਧਿਰ ਵਾਲਾ ਪੱਖ ਨਿਭਾਇਆ ਕੋਈ ਕਦੇ ਕੋਈ ਪਾਰਲੀਮੈਂਟ ਚ ਆਉਂਦੇ ਉੱਥੇ ਵਿਧਾਨ ਸਭਾ ਚ ਆਪ ਬੋਲ ਕੇ ਨਿਕਲ ਜਾਂਦੇ ਆ ਮੈਂ ਜਿੰਦਾ ਲੈ ਗਿਆ ਸੀ ਕੁੰਜ ਮੈਂ ਸਪੀਕਰ ਸਾਹਿਬ ਹੁੰਦੇ ਤੇ ਮੈਂ ਕਹਿੰਦਾ ਇਹ ਅੰਦਰੋਂ ਜਿੰਦਾ ਲਾਓ ਆਪ ਬੋਲ ਕੇ ਚਲੇ ਜਾਂਦੇ ਆ ਸਾਨੂੰ ਵੀ ਸੁਣਾਂ ਇਹਨਾਂ ਕੋਲ ਵੇ ਇੱਥੇ ਖੜੋ ਖੜੋ ਬੈਠੋ ਕਿਕਲੀਆਂ ਤਾਂ ਇਹਨਾਂ ਦੀਆਂ ਪੈ ਗਈਆਂ ਹੋਣਾ ਕੁਕਰੀਆ ਕਾਦੀਸਾ ਹਾਰਦੀ ਹੁਣ ਤਾਂ ਕਿੱਕਲੀ ਤਲੀਰ ਦੀ ਹੁਣ ਤਾਂ ਕਿੱਕਲੀ ਤਲੀਰ ਦੀ ਗੱਲ ਬੰਦ ਹੀ ਨਹੀਂ ਸੁਖਵੀਰ ਦੀ ਠੀਕ ਹੈ ਨਾ ਚਿੱਟਾ ਮੇਰੇ ਭਾਈ ਦਾ ਉਹਨੂੰ ਆਪ ਹੀ ਫਸਾਈਦਾ ਹੁਣ ਉਹਦੇ ਨਾਲ ਮੁਲਾਕਾਤ ਕਰਨ ਨਾ ਭੇਜਾਈਦਾ ਠੀਕ ਹੈ